ਹਲਕਾ ਘਨੌਰ ਦੇ ਅਧੀਨ ਆਉਂਦੇ ਪਿੰਡ ਤਖਤੂ ਮਾਜਰਾ ਦੇ ਵਿੱਚ ਨੌਜਵਾਨ ਸਭਾ ਵੱਲੋਂ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਨੇ ਜ਼ਰੂਰਤਮੰਦ ਲੋਕਾਂ ਵਾਸਤੇ ਖੂਨਦਾਨ ਕੀਤਾ ਹੈ ਅਤੇ ਇਸ ਦੇ ਵਿੱਚ ਦੁਆਬਾ ਹਸਪਤਾਲ ਬਲੱਡ ਸੈਂਟਰ ਵੱਲੋਂ ਖੂਨ ਇਕੱਠਾ ਕੀਤਾ ਗਿਆ। ਇਸ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਹਲਕਾ ਘਨੌਰ ਦੇ ਸਾਬਕਾ ਵਿਧਾਇਕ ਮਦਨ ਲਾਲ ਜਲਾਲਪੁਰ ਦੇ ਸੁਪੁੱਤਰ ਗਗਨਦੀਪ ਸਿੰਘ ਜੋਲੀ ਅਤੇ ਭਾਜਪਾ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਖਾਸ ਤੌਰ ਤੇ ਮੁੱਖ ਮਹਿਮਾਨ ਦੇ ਰੂਪ ਦੇ ਵਿੱਚ ਪਹੁੰਚੇ ਨੇ। ਇਸ ਮੌਕੇ ਤੇ ਕੀ ਕੁਝ ਕਹਿਣਾ ਸੀ ਗਗਨਦੀਪ ਸਿੰਘ ਜਲਾਲਪੁਰ ਅਤੇ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਦਾ, ਸੋ ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਬੜਾ ਵਧੀਆ ਉਪਰਾਲਾ ਜੀ ਨੌਜਵਾਨ ਸਭਾ ਨੇ ਜਿਹੜਾ ਪੰਚਾਇਤ ਦੇ ਸਹਿਯੋਗ ਦੇ ਨਾਲ ਅੱਜ ਬਲੱਡ ਡੋਨੇਸ਼ਨ ਕੈਂਪ ਰੱਖਿਆ। ਦੇਖੋ, ਖੂਨਦਾਨ ਮਹਾਦਾਨ ਆਪਾਂ ਕਹਿੰਦੇ ਆ, ਕਿਉਂਕਿ ਇਹ ਤੁਹਾਨੂੰ ਨਹੀਂ ਪਤਾ ਤੁਸੀਂ ਇੱਥੇ ਦਾਨ ਕਰਕੇ ਜਾ ਰਹੇ ਹੋ ਕਿਸ ਨੂੰ ਕਿਸ ਵਕਤ ਕਿ- ਅ, ਲੋੜ ਪਵੇਗੀ। ਸੋ ਇਸ ਤੋਂ ਵੱਡਾ ਦਾਨ ਨਹੀਂ ਹੁੰਦਾ। ਇਹ ਤੁਹਾਡੀ ਆਪਦੀ ਸਿਹਤ ਲਈ ਵੀ ਵਧੀਆ ਹੁੰਦਾ। ਡਾਕਟਰ ਬਾਰ-ਬਾਰ ਕਹਿੰਦੇ ਆ ਵੀ ਖੂਨਦਾਨ ਕਰਨਾ ਚਾਹੀਦਾ। ਸੋ ਕਿਸੇ ਨੂੰ ਵੀ ਕਿਸੇ ਵੀ ਟਾਈਮ ਇਹਦੀ ਐਮਰਜੈਂਸੀ ਲੋੜ ਪੈ ਸਕਦੀ ਹੈ। ਸੋ ਮੈਂ ਸਭ ਨੂੰ ਕਹਾਂਗਾ, ਬੜਾ ਵਧੀਆ ਉਪਰਾਲਾ ਜਿਹੜਾ ਸਾਡੀ ਪੰਚਾਇਤ ਨੇ ਤੇ ਨੌਜਵਾਨਾਂ ਨੇ ਕੀਤਾ, ਤੇ ਮੈਂ ਸਭ ਨੂੰ ਕਹਾਂਗਾ ਜ਼ਰੂਰ ਅ, ਅ, ਜਿੱਥੇ ਵੀ ਖੂਨਦਾਨ ਕੈਂਪ ਹੁੰਦਾ, ਵੱਧ ਚੜ੍ਹ ਕੇ ਤੇ ਸਹਿਯੋਗ ਲਿਆ ਕਰੋ, ਕਿਉਂਕਿ ਤੁਹਾਨੂੰ ਵੀ ਨਹੀਂ ਪਤਾ ਤੁਸੀਂ ਇਹ ਇੱਕ ਛੋਟਾ ਜਿਹਾ ਕੰਮ ਕਰਕੇ, ਕਿਉਂਕਿ ਖੂਨ ਇਹੋ ਜਿਹੀ ਚੀਜ਼ ਹੈ ਜਿਹਨੇ ਆਪਣੇ ਆਪ ਦੋ ਦਿਨਾਂ ਦੇ ਵਿੱਚ ਪੂਰਾ ਹੋ ਜਾਣਾ ਹੁੰਦਾ, ਤੇ ਉਹ ਇੱਕ ਖੂਨਦਾਨ ਕਰਕੇ ਤੁਸੀਂ ਕਿਸੇ ਦੀ ਵੀ ਅ, ਜਾਨ ਬਚਾ ਸਕਦੇ ਹੋ, ਕਿਸੇ ਬੱਚੇ ਦੀ ਜਾਨ ਬਚਾ ਸਕਦੇ ਹੋ, ਕਿਸੇ ਦੇ ਪਿਓ ਦੀ ਜਾਨ ਬਚੇਗੀ, ਕਿਸੇ ਦੇ ਮਾਂ ਦੀ ਜਾਨ ਬਚ ਸਕਦੀ ਹੈ। ਸੋ ਸਭ ਤੋਂ ਵੱਡਾ ਦਾਨ ਮਹਾਦਾਨ ਇਹਨੂੰ ਗਿਣਿਆ ਗਿਆ, ਸੋ ਜ਼ਰੂਰ ਕਰੋ। ਸੋ ਮੈਂ ਬਹੁਤ ਬਹੁਤ ਅ, ਮੁਬਾਰਕਬਾਦ ਦਿੰਦਾ ਪੰਚਾਇਤ ਨੂੰ ਜਿਨ੍ਹਾਂ ਨੇ ਇਹ ਸਟੈਪ ਚੱਕਿਆ ਤੇ ਨੌਜਵਾਨਾਂ ਨੂੰ।
ਅੱਜ ਨੌਜਵਾਨ ਸਭਾ ਵੱਲੋਂ ਤੇ ਗ੍ਰਾਮ ਪੰਚਾਇਤ ਤਖਤੂ ਮਾਜਰਾ ਵੱਲੋਂ ਇਹਨਾਂ ਨੇ ਜਿਹੜਾ ਖੂਨਦਾਨ ਦਾ ਕੈਂਪ ਲਾਇਆ, ਜਿੰਨੀ ਵੀ ਸ਼ਲਾਘਾ ਕਰਾਂ ਮੈਂ ਉਨੀ ਘੱਟ ਹੈ। ਤੇ ਮੈਂ ਇੰਨੀ ਗੱਲ ਕਹਿ ਸਕਦਾ ਵੀ ਇੱਕ ਖੂਨਦਾਨ ਨਾਲ ਕਈ ਲੋਕਾਂ ਦੀ ਜਾਨ ਬਚਾਈ ਜਾ ਸਕਦੀ ਹੈ। ਤੇ ਮੈਨੂੰ ਬੜਾ ਚੰਗਾ ਵੀ ਲੱਗਿਆ, ਨੌਜਵਾਨਾਂ ਨੇ ਅੱਜ ਬਹੁਤ ਇੱਥੇ ਸੈਂਕੜਾਂ ਦੀ ਤਾਦਾਦ ਵਿੱਚ ਨੌਜਵਾਨ ਖੜ੍ਹੇ ਨੇ। ਇਹਨਾਂ ਨੇ ਸਾਡਾ ਅ, ਮਾਨ ਸਨਮਾਨ ਵੀ ਕੀਤਾ ਤੇ ਬੜਾ ਗਰਮਜੋਸ਼ੀ ਨਾਲ ਸਵਾਗਤ ਵੀ ਕੀਤਾ। ਇਹਨਾਂ ਦਾ ਮੈਂ ਧੰਨਵਾਦ ਵੀ ਕਰਦਾ ਤੇ ਤੁਹਾਡੇ ਰਾਹੀਂ ਤੇ ਵੈਸੇ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਵੀ ਇਹਨਾਂ ਨੂੰ ਜਿੱਥੇ ਵੀ ਮੇਰੀ ਲੋੜ ਹੈ, ਮੈਂ ਤਨ ਮਨ ਧਨ ਨਾਲ ਇਹਨਾਂ ਨਾਲ ਹਾਜ਼ਰ ਹਾਂ ਤੇ ਚੌਵੀ ਘੰਟੇ ਇਹਨਾਂ ਨਾਲ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।